ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੱਕ ਕਲਿਆਣ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹ ਵੀ ਹੱਦ ਦੇ ਉੱਤੇ ਹੀ ਪਿੰਡ ਆਉਂਦਾ ਦੋਸਤੋ। ਇਦੋਂ ਅੱਗੇ ਨੇੜੇ ਪਿੰਡ ਜਿਹੜੇ ਉਹ ਮੁਕਤਸਰ ਜ਼ਿਲ੍ਹੇ 'ਚ ਪੈ ਜਾਂਦੇ ਆ। ਚੱਕ ਕਲਿਆਣ ਦੇ ਬਿਲਕੁਲ ਨਾਲ ਪਿੰਡ ਚੱਕ ਮੋਤਲੇ ਵਾਲਾ, ਦੂਜੇ ਪਾਸੇ ਫਿੱਡੇ ਖੁਰਦ, ਵਾਂਦਰ ਜਟਾਣਾ, ਇਹ ਇਹਦੇ ਆਸ-ਪਾਸ ਦੇ ਪਿੰਡ ਆ। ਖਾਰਾ ਵੀ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ, ਇਹਨਾਂ ਕੋਲ ਗਾਵਾਂ ਘਰੇ ਰੱਖੀਆਂ ਹੋਈਆਂ। ਅੱਜ ਇੱਕ ਜਰਸੀ ਨਸਲ ਦੀ ਵਹਿੜ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਛੋਟਾ ਵੀਰ ਆਪ ਘਰੇ ਨਹੀਂ ਹੈ, ਅੰਕਲ ਜੀ ਹੋਰੀ ਨਾਲ ਹੈ ਆਪਣੇ, ਤੇ ਡਿਟੇਲ ਇਹਦੀ ਮੈਨੂੰ ਜੋ ਦੱਸੀ ਹੈ ਬਾਈ ਨੇ ਫੋਨ ਦੇ ਉੱਤੇ ਮੈਂ ਦੱਸ ਦਿੰਦਾ ਵੀ ਦੋਸਤੋ, ਇਹ 21035 ਦੀ ਆਪ ਜਰਸੀ ਵਹਿੜ, ABS Trent ਬੁੱਲ ਹੈ, ਉਹਦਾ 66 ਸੀਮਨ ਇਹਦੇ ਲੱਗਾ ਹੋਇਆ। ਇਹ ਦੋਂਦ ਵਾਲੇ ਦੰਦ ਚੱਕਦੀ ਹੈ, ਦੰਦ ਤੁਸੀਂ ਆ ਕੇ ਦੇਖੋਗੇ। 15 ਜਨਵਰੀ ਨੂੰ ਦਿਨ ਪੂਰੇ ਹੁੰਦੇ ਆ, ਹਜੇ 7-8 ਦਿਨ ਇਹਦੇ ਦਿਨ ਪੂਰੇ ਹੋਣ ਚ ਪਏ ਆ। ਡਿਮਾਂਡ ਜਿਹੜੀ ਰੱਖੀ ਆ ਉਹ 1,30,000 ਹੈ। ਤੋਰ ਦਈਏ ਜੀ, ਤੋਰੋ। ਸੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ। ਇਹਦੇ ਨਾਲੋਂ ਵਹਿੜ ਜਿਹੜੀ ਉਹ ਅੰਦਰ ਬੰਨਤੀ ਹੈ, ਕਿਉਂਕਿ ਜਗ੍ਹਾ ਇੱਥੇ ਬਣਾਉਣੀ ਸੀਗੀ ਇਹਨੂੰ ਆਸੇ-ਪਾਸੇ ਘੁੰਮਣ ਵਾਸਤੇ, ਤਾਂ ਇਹ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਨੇ ਆ। 21035 ਦੀ ਦੋਸਤੋ ਇਹ ਵਹਿੜ ਆਪ ਜਰਸੀ ਨਸਲ, ਤੇ ਇਸ ਟਾਈਮ ਗੱਭਣ ਹੈ ABS Trent ਬੁੱਲ ਤੋਂ, ਸੈਕਸਡ ਸੀਮਨ ਇਹਦੇ ਲੱਗਾ। ਹਵਾਨਾ ਤੁਸੀਂ ਦੇਖ ਲਓ, ਅਜੇ ਦਿਨ ਇਹਨੇ ਲੈਣੇ ਆ ਸੂਣ ਦੇ ਵਿੱਚ। ਬਹੁਤ ਸੋਹਣਾ ਰੰਗ, ਤੋਰੀ ਚੱਲੋ ਅੱਗੇ ਨੂੰ ਜੀ। ਹਵਾਨਾ ਤੁਸੀਂ ਦੇਖ ਸਕਦੇ ਹੋ ਇੱਥੋਂ ਇਹਦਾ। ਇਹਦਾ ਜਿਹੜਾ ਰੇਟ ਆ ਉਹ 1,30,000 ਰੁਪਏ ਡਿਮਾਂਡ ਰੱਖੀ ਹੈ। ਬੜਾ ਸੋਹਣਾ ਰੰਗ, ਛੋਟਾ ਕੰਨ ਹੈ, ਬਿਲਕੁਲ ਜਰਸੀ ਨਸਲ ਹੈ, ਸੈਕਸਡ ਸੀਮਨ ਲੱਗਾ ਹੈ ਤੇ ਆਸ ਇਹੀ ਰਹੂਗੀ ਵੀ ਕਰਮ ਵਾਲੀ ਵੱਛੀ ਨੂੰ ਜਨਮ ਦੇਊਗੀ। ਢਾਂਚਾ ਤੁਸੀਂ ਇਹਦਾ ਹੁਣ ਦੇਖ ਲਓ। ਫੇਰ ਤੋਰਾਂਗੇ ਇੱਕ ਵਾਰ ਹੋਰ, ਅੱਗੋਂ ਕਰਕੇ ਮੋੜ ਲਓ ਜੀ, ਫੇਰ ਇੱਧਰ ਨੂੰ ਹੀ ਵਾਪਸ ਘੁਮਾ ਲਓ ਇੱਥੋਂ ਹੀ ਭਾਵੇਂ। ਸੋ ਫੇਰ ਇਹਦਾ ਫੇਸ ਤੁਸੀਂ ਦੇਖ ਸਕਦੇ ਹੋ, ਕੰਨ ਦੋਸਤੋ ਬਿਲਕੁਲ ਛੋਟਾ, ਸੋਹਣਾ ਰੰਗ, ਲਾਲ ਰੰਗ ਦੇ ਵਿੱਚ ਇਹ ਵੈੜ। ਜਿਹਨੂੰ ਪਸੰਦ ਆਉਂਦੀ ਆ ਤਾਂ ਕੰਟੈਕਟ ਨੰਬਰ ਜਿਹੜਾ ਉਹ ਮੈਂ ਟਾਈਟਲ ਦੇ ਵਿੱਚ ਸਕਰੀਨ ਦੇ ਉੱਤੇ ਚਲਾ ਦੂੰਗਾ, ਇਸ ਤੇ ਕਾਲ ਕਰ ਲਿਓ। ਰੰਗ ਰੂਪ ਬਹੁਤ ਸੋਹਣਾ। ਇੱਥੇ ਰੋਕਿਓ ਮਾੜਾ। ਵੈਸੇ ਸੀਲ ਸ਼ਰੀਫ ਹੀ ਆ ਦੋਸਤੋ, ਅੰਦਰ ਦੀ ਖਿੱਚ ਹੈ, ਦੂਜੇ ਪਸ਼ੂ ਜਿਹੜੇ ਉਹ ਬੱਧੇ ਉਧਰਲੇ ਪਾਸੇ ਨੂੰ ਜਾਣ ਦੀ। ਡਿਟੇਲ ਤੁਹਾਨੂੰ ਮੈਂ ਦੱਸਤੀ ਹੈ, ਬਾਕੀ ਜੋ ਮੈਨੂੰ ਬਾਈ ਨੇ ਫੋਨ ਤੇ ਦੱਸਿਆ ਉਹਦੇ ਹਿਸਾਬ ਤੇ ਤੁਹਾਨੂੰ ਮੈਂ ਇਹਦੀ ਡਿਟੇਲ ਦੱਸ ਰਿਹਾ। ਸੋ ਟੋਆ ਪੈਂਦਾ ਮੱਥੇ ਦੇ ਵਿੱਚ ਪੂਰਾ, ਛੋਟਾ ਕੰਨ ਬਿਲਕੁਲ ਤੁਸੀਂ ਇਹਦਾ ਦੇਖੋਗੇ ਇੱਧਰਲੇ ਪਾਸੇ ਨੂੰ ਜਦੋਂ ਝਾਕੂਗੀ। ਜਰਸੀ ਦੇ ਵਿੱਚ ਇਹ ਰੰਗ ਤੁਹਾਨੂੰ ਘੱਟ ਦੇਖਣ ਨੂੰ ਮਿਲੂਗਾ, ਪਰ ਇਸ ਵੈੜ ਦਾ ਬੜਾ ਸੋਹਣਾ ਰੰਗ, ਲਾਲੀ ਵਾਲਾ ਰੰਗ ਹੈ। ਥਣ ਬਿੱਥੀ ਦੇ ਉੱਤੇ ਹੈ। ਘੁਮਾ ਲਓ ਫੇਰ ਐ ਨੂੰ ਲਿਆਇਓ ਜੀ, ਤੋਰਿਓ। ਸੋ ਜਿਹਨੂੰ ਸਮਝ ਆਉਂਦੀ ਹੈ ਦੋਸਤੋ, ਤੇ ਇਹ ਦੋ ਦੰਦ ਵੈੜ ਹੈ, 21035 ਬੁੱਲ ਹੈ ਉਹਦੀ ਇਹ ਆਪ, ਤੇ ABS ਦਾ ਟ੍ਰੈਂਟ ਬੁੱਲ ਬਾਈ ਜੀ ਹੋਰਾਂ ਨੇ ਮੈਨੂੰ ਦੱਸਿਆ ਜਿਹਦੇ ਤੋਂ ਇਹ ਗੱਭਣ ਹੈ, ਤੇ ਸੈਕਸਡ ਸੀਮਨ ਇਹਦੇ ਲੱਗਾ ਹੋਇਆ। ਲਿਆਓ ਘੁਮਾ ਕੇ ਫੇਰ ਇਧਰ ਨੂੰ ਗੇਟ ਵੱਲ ਨੂੰ ਜੀ। ਸੋ ਇਹ ਪਹਿਲਣ ਵੈੜ ਦੋਸਤੋ ਵਿਕਰੀ ਵਾਸਤੇ ਹੈ।
ਜ਼ਿਆਦਾ ਤੋਰਨਾ ਪਸ਼ੂ ਨੂੰ ਜਾਂ ਦਿਖਾਉਣਾ ਕਾਰਨ ਇਹ ਹੁੰਦਾ ਵੀ ਤੁਸੀਂ ਹਰੇਕ ਐਂਗਲ ਤੋਂ ਪਸ਼ੂ ਨੂੰ ਦੇਖ ਲਓ, ਉਹਦੇ ਪੈਰਾਂ ਨੂੰ ਦੇਖ ਲਓ, ਉਹਦਾ ਢਾਂਚਾ ਦੇਖ ਲਓ, ਥਣ ਵੀ ਵੀਡੀਓ 'ਚੋਂ ਦਿਸ ਜਾਣੇ। ਹਜੇ ਤਾਂ ਕਿਉਂਕਿ ਇਹ ਦੋ ਦੰਦ ਵੱਛੀ ਹੈ ਤੇ ਥਣਾਂ 'ਚ ਕੋਈ ਜੋਸ਼ ਪਸਮਾ ਨਹੀਂ ਹੈਗਾ। ਹਵਾਨਾ ਜਿਹੜਾ ਖੁੱਚਾਂ ਤੋਂ ਉੱਤੇ ਹੈ, ਪਰ ਭਲੂਣ ਥੱਲੜੇ ਪਾਸੇ ਆਉਣੀ ਸ਼ੁਰੂ ਹੋ ਗਈ ਹੈ। ਕਿੱਦਾਂ ਦੀ ਰਹੂਗੀ ਜਾਂ ਕਿੰਨਾ ਦੁੱਧ ਚੋਲੋਗੇ, ਉਹ ਤੁਹਾਡੀ ਸਮਝ ਹੈ। ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇੱਕ ਹੀ ਨਗ ਦਿਖਾਉਣਾ ਸੀ ਤੇ ਉਹ ਇਸ ਤੁਸੀਂ ਵੈੜ ਸਾਹਮਣੇ ਦੇਖ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਇਹ ਵੈੜ ਜੱਚਦੀ ਹੈ, ਕੰਟੈਕਟ ਕਰ ਸਕਦੇ ਹੋ ਤੁਸੀਂ।